ਹਰੇ ਹੱਥ ਦੇ ਆਤਮੰਤਨ ਦੇ ਵਿੱਚ ਕਿਉਂਕਿ ਤੁਸੀਂ ਫਿਲਮ ਲੈਣ ਤੋਂ ਬਾਅਦ ਰਾਜਨੀਤੀ ਦੇ ਵਿੱਚ ਐਂਟਰੀ ਲੈ ਰਹੇ ਸੀ ਲੇਕਿਨ ਇੱਥੇ ਇਸ ਢੰਗ ਦੇ ਨਾਲ ਉਸ ਤਰ੍ਹਾਂ ਦਾ ਫਤਵਾ ਨਹੀਂ ਮਿਲਿਆ ਜਿਹੜਾ ਸਿੱਧੇ ਤੌਰ ਤੇ 2022 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲਿਆ ਸੀ ਜੀ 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 ਬਸ ਵਧੀਆ ਜੀ ਆਤਮੰਤਨ ਕੀਤਾ ਵੀ ਜਿਹੜੀਆਂ ਗਲਤੀਆਂ ਸੀਗੇ ਉਹ ਸੁਧਾਰਾਂਗੇ ਬਸ ਸਾਰੇ ਹੀ ਕੀਤਾ ਗਿਆ ਵੀ ਵੋਟਾਂ ਜਿਹੜੀਆਂ ਕਿੱਦਾਂ ਪਈਆਂ ਅੱਗੇ ਨੂੰ ਵਧੀਆ ਸੁਧਾਰ ਕੀਤਾ ਕਿੱਥੇ ਜਿਹੜੀਆਂ ਕਮੀਆਂ ਰਹੀਆਂ ਉਹ ਪੂਰੀ ਕੀਤੀ ਜਾਣਗੀ ਦੇਖ ਸਰ ਕਮੀ ਕਿੱਥੇ ਰਹੀ ਕਮੀ ਕਿੱਥੇ ਰਹੀ ਅਵੀ ਬਸ ਕਿਤੇ ਕਹੀਆ تھا ਸਾਡੇ ਹਲਕੇ ਤੇ ਕਮੀ ਨਹੀਂ ਸੀ ਸਾਨੂੰ ਪਤਨ ਲੱਗਿਆ ਬੂਮ ਆ ਗਿਆ ਜਣਾ ਮੈਂ ਤਾਂ ਆਪਦੇ ਹਲਕੇ ਦੱਸਦਾ ਜੀ ਬਹੁਤ ਵਧੀਆ ਚੱਲ ਰਹੀ ਸੀਗੇ ਮੁੜ ਕੇ ਥੋੜਾ ਜਾ ਲੋਕ ਜਿਹੜਾ ਪ੍ਰਭਾਵਿਤ ਹੋ ਗਏ ਚਲ ਠੀਕ ਚਲ ਆਪੀ ਮੰਥਨ ਬਾਰੇ ਥੋੜਾ ਜਿਹਾ ਦੱਸ ਲਿਓ ਦੇਖੋ ਮੰਥਨ ਪੰਜਾਬ ਦੇ ਅੰਦਰ ਜੋ ਆਪਣਾ ਇਲੈਕਸ਼ਨ ਹੋਇਆ ਉਹਦੇ ਤੁਸੀਂ ਕੀ ਅਚੀਵ ਕੀਤਾ ਕਿਉਂਕਿ ਸਾਡੇ ਕੋਲੇ ਏਦੋਂ ਪਹਿਲਾਂ 1 ਐਮਪੀ ਦੀ ਸੀਟ ਸੀ ਤਾਂ ਹੁਣ ਅਸੀਂ ਤਿੰਨ ਤੱਕ ਪਹੁੰਚ ਚਕਾਵਜਾਬ ਹੋਏ ਆਂ ਔਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਡੀਆਂ ਪ੍ਰਚਾਰਨ ਤੋਂ ਰਹਿ ਗਈਆਂ ਜੋ ਸਰਕਾਰ ਨੇ ਕੰਮ ਕੀਤੇ ਸੀ ਉਹ ਲੋਕਾਂ ਤੱਕ ਪਹੁੰਚਾਵਾਂਗੇ ਜਿਵੇਂ ਸਾਡਾ ਸਭ ਤੋਂ ਵੱਡੀ ਗੱਲਾਂ ਵੀ ਬਾਦਲ ਇੱਕ ਮੈਡੀਕਲ ਕਾਲਜ ਬਣਾ ਕੇ 25 ਸਾਲ ਰਾਜ ਕਰਨ ਤੋਂ ਬਾਅਦ ਉਹ ਦੱਸਦੇ ਰਹੇ ਅਈਮਸ ਅਸੀਂ ਬਣਾਇਆ ਤੇ ਅਸੀਂ 2 ਸਾਲਾਂ 6 ਮੈਡੀਕਲ ਕਾਲਜ ਬਣਾਏ ਉਹ ਅਸੀਂ ਮੁੱਦਾ ਬਣਾਉਣ ਤੇ ਕਾਮਯਾਬ ਨਹੀਂ ਹੋਇਆ ਪਾਣੀ ਬਿਜਲੀ بڑے ਵੱਡੇ ਵੱਡੇ ਕੰਮ ਜਿਹੜੇ ਸਰਕਾਰ ਨੇ ਕੀਤੇ ਤੇ ਜੋ ਕਿ ਥਰਮਲ ਪਲਾਂਟ ਇਹਨਾਂ ਨੇ ਵੇਚੇ ਅਸੀਂ ਖਰੀਦੇ ਉਹ ਵੀ ਕਿਤੇ ਨਾ ਕਿਤੇ ਗੱਲਾਂ ਲੋਕਾਂ ਤੱਕ ਪਹੁੰਚਣ ਤੇ ਕਾਮਯਾਬ ਨਹੀਂ ਹੋਈਆਂ ਬਰਗਾੜੀ ਹੈ ਜਿਹੜੇ ਬਰਗਾੜੀ ਦੇ ਦੋਸ਼ੀ ਸੀਗੇ ਚਾਹੇ ਬਾਦਲ ਪਰਵਾਰ ਸੀ ਚਾਹੇ ਸੁਮੇਤ ਸੈਣੀ ਸੀ ਚਾਹੇ ਹੋਰ ਜਿਹੜੇ ਅਫਸਰ ਸੀ ਉਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਇਲਜਾਨ ਚ ਕਾਮਯਾਬ ਹੋਏ ਸੋ ਗੱਲਾਂ ਪ੍ਰਚਾਰ ਤੋਂ ਰਹੀਆਂ ਸੋ ਉਹ ਅਸੀਂ ਆਉਣ ਵਾਲੇ ਸਮੇਂ ਚ ਲੋਕਾਂ ਤੱਕ ਲੈ ਕੇ ਜਾਵਾਂਗੇ ਔਰ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਜਿਹੜਾ ਉਹਦਾ ਰਿਜ਼ਲਟ ਸਾਫ਼ ਨਜ਼ਰ ਆਵੇ ਇਹ ਕੁਝ ਰਹਿਸ ਮਤਲਬ ਦੇ ਵਿੱਚ ਸੋ ਅੱਛੇ ਕੰਮ ਕੀਤੇ ਆ ਪਾਰਟੀ ਨੇ ਉਹਨਾਂ ਨੂੰ ਹੋਰ ਕਿੱਦਾਂ ਅੱਛਾ ਬਣਾਇਆ ਜਾਵੇ ਔਰ ਜਿਹੜੇ ਕੰਮ ਕਰ ਰਹੀ ਆ ਪਾਤੀ ਉਹਨਾਂ ਨੂੰ ਹੋਰ ਅੱਛੀ ਤਰ੍ਹਾਂ ਸੀ ਕਿਸ ਤਰ੍ਹਾਂ ਆਪਣੇ ਹਲਕਿਆਂ ਦੇ ਵਿੱਚ ਉਹ ਆਪਣੇ ਲੋਕਾਂ ਦੇ ਵਿੱਚ ਲੈ ਕੇ ਆ ਸਕਦੇ ਆ ਔਰ ਜਿੱਥੇ ਸਾਡੀਆਂ ਕਮੀਆਂ ਰਹੀਆਂ ਉਹਨਾਂ ਨੂੰ ਸੁਧਾਰਾਂਗੇ ਔਰ ਜਿਹੜੇ ਵਧੀਆ ਕੰਮ ਹੋਏ ਔਰ ਜਿਹੜੇ ਹੋਣ ਵਾਲੇ ਆ ਉਹਨਾਂ ਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਕਰਾਂਗੇ ਕੀ ਐਨਲਾਈਜ਼ ਕੀਤਾ ਕਿੱਥੇ ਕਮੀਆਂ ਰਹੀਆਂ ਦੇਖੋ ਇਹ ਤਾਂ ਜੋ ਵੀ ਕਮੀਆਂ ਰਹੀਆਂ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਦੂਰ ਕਰਾਂਗੇ ਔਰ ਜਿੱਥੇ ਵੀ ਕੁਝ ਮੈਸੇजेस ਇਦਾਂ ਦੇ ਗਏ ਚਾਹੇ ਉਹ ਕਨਕ ਦੇ ਰਿਗਾਰਡਿੰਗ ਹੋਣ ਜਾਂ ਰਾਸ਼ਨ ਕਾਰਡ ਵਾਲੀ ਜੋ ਦਿੱਕਤ ਸੀਗੀ ਉਹਨਾਂ ਨੂੰ ਜਿਹੜਾ ਹੈਗਾ ਐਨਲਾਈਜ਼ ਕੀਤਾ ਔਰ ਉਹਨਾਂ ਨੂੰ ਸਹੀ ਕੀਤਾ ਜਾਏਗਾ ਵਿਦਨ ਫਿਊ ਡੇਸ ਔਰ ਜੋ ਅੱਛੇ ਕੰਮ ਹੋ ਰਿਹਾ ਔਰ ਡਿਵੈਲਪਮੈਂਟ ਦੇ ਜਿਹੜੇ ਕੰਮ ਹੈਗੇ ਉਹਨਾਂ ਚ ਤੇਜ਼ੀ ਲੈ ਕੇ ਆਈ ਜਾਏਗੀ ਬਸ ਇਹੀ ਜਿਹੜਾ ਸੀਗਾ ਡਿਸਕਸ਼ਨ ਹੋਈ ਹੈ